ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਅਸੀਂ ਸਟਾਰਟ ਕਰ ਰਹੇ ਹਾਂ ਜੀ ਰੋਡ ਤੋਂ। ਤੇ ਮਨੀਕਰਨ ਸਾਹਿਬ ਤੋਂ ਅਸੀਂ ਨਿਕਲ ਆਏ ਸੀਗੇ, ਕੋਈ ਸਾਢੇ ਸੱਤ ਵੱਜ ਗਏ ਆ। ਤੇ ਵੈਸੇ ਤਾਂ ਪ੍ਰੋਗਰਾਮ ਛੇ ਵਜੇ ਦਾ ਨਿਕਲਦਾ ਸੀ, ਪਰ ਹੌਲੀ ਹੌਲੀ ਕਰਦੇ ਕਰਦੇ ਸੱਤ ਵੱਜ ਗਏ, ਫਿਰ ਸਾਢੇ ਸੱਤ ਵੱਜ ਗਏ। ਤੇ ਮਨੀਕਰਨ ਸਾਹਿਬ ਦੇ ਦਰਸ਼ਨ ਦੀਦਾਰੇ ਬਹੁਤ ਵਧੀਆ ਹੋ ਗਏ ਜੀ। ਰਾਤੇ ਅਸੀਂ ਹਾਲ 'ਚ ਸੁੱਤੇ ਸੀਗੇ। ਤੇ ਬਾਕੀ ਅੱਜ ਮੈਂ ਇੱਕ ਨਾ ਗੱਲ ਸ਼ੇਅਰ ਕਰਨਾ ਚਾਹੁੰਦਾ ਚੱਲਦੇ ਚੱਲਦੇ ਕਿ ਅਸੀਂ ਨਾ ਉੱਥੇ ਬਾਈ ਸੀਗਾ ਦੁਕਾਨ ਵਾਲਾ, ਉਹਨੂੰ ਅਸੀਂ ਪੁੱਛਿਆ ਕਿ ਇੱਥੇ ਕਮੇਟੀ ਕਿਹੜੀ ਚਲਾਉਂਦੀ ਹੈ ਜਾਂ ਹਨਾ ਕੌਣ ਪ੍ਰਧਾਨ ਕੀ ਸਾ, ਕਹਿੰਦਾ ਕੁਛ ਨਹੀਂ ਇਹੋ ਜਿਹਾ, ਰਲ ਮਿਲ ਕੇ ਸਾਰੇ ਚਲਾਉਂਦੇ ਨੇ। ਔਰ ਸੱਚੀ ਪਰਮਾਤਮਾ ਦੀ ਕਿਰਪਾ ਆ, ਇੰਨਾ ਬੰਦਾ ਆਉਂਦਾ, ਇੰਨਾ ਬੰਦਾ ਲੰਗਰ ਛਕਦਾ ਆ, ਪਰ ਸੱਚੀ ਲੰਗਰ ਕਦੇ ਵਧਿਆ ਨਹੀਂ। ਤੇ ਕਿੰਨੀ ਪਰਮਾਤਮਾ ਦੀ ਅਪਾਰ ਕਿਰਪਾ ਆ ਕਿ ਲੰਗਰ ਨਹੀਂ ਵੱਧਦਾ ਤੇ ਰੂਮ ਦੀ ਕੋਈ ਸੇਵਾ ਨਹੀਂ ਲੈਂਦੇ, ਹਾਲ ਦੀ ਕੋਈ ਸੇਵਾ ਨਹੀਂ ਲੈਂਦੇ, ਪਰ ਇਹਨਾਂ ਨੂੰ ਰੂਮ ਦੀ ਸੇਵਾ ਲੈਣੀ ਚਾਹੀਦੀ ਘੱਟੋ ਘੱਟ ਡੇਢ ਦੋ ਸੌ ਰੁਪਇਆ ਜੋ ਜਿੰਨੀ ਵੀ ਸੇਵਾ ਲੈਣੀ ਚਾਹੀਦੀ ਹੈ, ਤਾਂ ਕਿ ਇਮਾਰਤ ਦੀ ਉਸਾਰੀ ਹੋ ਸਕੇ, ਮੇਨਟੇਨੈਂਸ ਹੋ ਸਕੇ, ਜਿਹੜੀ ਬੰਦੇ ਕੰਮ ਕਰਦੇ ਨੇ ਉੱਥੇ ਉਹਨਾਂ ਨੂੰ ਤਨਖਾਹ ਮਿਲ ਸਕੇ ਵਧੀਆ। ਤੇ ਬਾਕੀ ਪਰਮਾਤਮਾ ਦੀ ਸੱਚੀ ਬਹੁਤ ਅਪਾਰ ਕਿਰਪਾ ਕਿ ਕੜ੍ਹੀ ਚੌਲ ਦਾ ਲੰਗਰ, ਦਾਲ, ਛੋਲੇ, ਫੁਲਕਾ ਹਰ ਹਰ ਟਾਈਮ ਤਿਆਰ ਹੁੰਦਾ, ਚੌਵੀ ਘੰਟੇ ਲੰਗਰ ਚੱਲਦਾ ਜੀ। ਤੇ ਚੌਵੀ ਘੰਟੇ ਹੀ ਰੂਮ ਅਵੇਲੇਬਲ ਮਿਲਦੇ ਤੁਹਾਨੂੰ। ਇਹ ਸੱਚੀ ਅਪਾਰ ਕਿਰਪਾ, ਕਿਉਂਕਿ ਕਸੋਲ ਬਿਲਕੁਲ ਨਾਲ ਪੈਂਦਾ, ਕਸੋਲ ਤੋਂ ਕੋਈ ਤਕਰੀਬਨ ਦੋ ਤਿੰਨ ਕਿਲੋਮੀਟਰ ਹੀ ਆ। ਤੇ ਕਈ ਬੰਦੇ ਜਿਹੜੇ ਬਜਟ ਟਰੈਵਲਿੰਗ ਕਰਦੇ ਹੁੰਦੇ ਆ, ਉਹ ਫਿਰ ਕੀ ਕਰਦੇ ਆ ਕਿ ਇੱਥੇ ਆ ਕੇ ਗੁਰਦੁਆਰਾ ਸਾਹਿਬ ਰਹਿੰਦੇ ਆ। ਬਾਕੀ ਅੱਜ ਦਾ ਸਾਡਾ ਰੂਟ ਆ ਜੀ, ਅਸੀਂ ਜਾਵਾਂਗੇ, ਤੁਹਾਨੂੰ ਅੱਜ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਗੁਰਦੁਆਰਾ ਸਾਹਿਬ ਆਪਣਾ ਮੰਡੀ ਦਾ। ਮੰਡੀ ਵਿੱਚ ਵੀ ਗੁਰਦੁਆਰਾ ਸਾਹਿਬ ਆ ਜੀ, ਉਹ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਜੀ ਦਾ ਹੈਗਾ ਆ, ਇਤਿਹਾਸਿਕ ਗੁਰਦੁਆਰਾ ਸਾਹਿਬ ਆ। ਬਾਕੀ ਦਸਵੇਂ ਪਾਤਸ਼ਾਹ ਜੀ ਇੱਥੇ ਵੀ ਆਏ ਸੀ ਇਸ ਜਗ੍ਹਾ ਤੇ ਮਨੀਕਰਨ ਸਾਹਿਬ ਪੰਜ ਪਿਆਰਿਆਂ ਦੇ ਨਾਲ। ਤੇ ਇੱਥੇ ਵੀ ਦੋਵੇਂ ਪਾਤਸ਼ਾਹੀ, ਪਹਿਲੀ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹੀ ਦੋਨਾਂ ਦਾ ਇਤਿਹਾਸ ਨਾਲ ਜੁੜਿਆ ਆ। ਤੇ ਬਹੁਤ ਪਵਿੱਤਰ ਜਗ੍ਹਾ, ਤੁਸੀਂ ਆ ਕੇ ਇੱਕ ਵਾਰੀ ਜ਼ਰੂਰ ਦਰਸ਼ਨ ਦੀਦਾਰੇ ਕਰੋ। ਬਾਕੀ ਮਿਲਦੇ ਆ ਹੁਣ ਤੁਹਾਨੂੰ ਮੰਡੀ ਦੇ ਵਿੱਚ। ਲਓ ਜੀ ਮਿੱਤਰੋ, ਬਾਹਰੋਂ ਬਾਹਰ ਦੇਖ ਲਓ ਤੁਸੀਂ ਕਸੋਲ। ਤੇ ਕਸੋਲ ਯਾਰ ਸਿਰਫ ਹੋਟਲ ਵਗੈਰਾ ਹੀ ਆ, ਜ਼ਿਆਦਾ ਕੋਈ ਐਕਟੀਵਿਟੀ ਤਾਂ ਕਰਨ ਵਾਲੀ ਹੈ ਨਹੀਂ ਕੋਈ ਖਾਸ, ਹਨਾ। ਤੇ ਬਾਕੀ ਇੱਥੇ ਫੋਰਨਰ ਆ, ਕਲੱਬ ਆ, ਤੁਸੀਂ ਆ ਕੇ ਇੱਥੇ ਇੰਜੋਏ ਕਰ ਸਕਦੇ ਆ, ਗਾਣੇ ਗੁਣੇ ਹੋਣਗੇ। ਜ਼ਿਆਦਾਤਰ ਯਾਰ ਇੱਥੇ ਪਤਾ ਕੀ ਆ, ਇਜ਼ਰਾਈਲੀ ਬਹੁਤ ਆਉਂਦੇ ਨੇ ਇਸ ਜਗ੍ਹਾ ਤੇ। ਮੈਂ ਸਵੇਰੇ ਬਹੁਤ ਦੇਖੇ, ਫਿਲਹਾਲ ਤਾਂ ਦੁਕਾਨਾਂ ਬੰਦ ਆ। ਤੇ ਜਦੋਂ ਅਸੀਂ ਉੱਧਰੋਂ ਆਉਂਦੇ ਸੀਗੇ ਨਾ ਸ਼ਾਮ ਨੂੰ, ਉਦੋਂ ਬਹੁਤ ਬੰਦਾ ਸੀ ਇੱਥੇ ਇਜ਼ਰਾਈਲੀ। ਸ਼ਾਇਦ ਮੈਂ ਤੁਸੀਂ ਪੁਰਾਣੀ ਵੀਡੀਓ ਦੇਖੀ ਹੋਊਗੀ। ਤੇ ਫੋਰਨਰਸ ਲੋਕ ਬਹੁਤ ਹੁੰਦੇ ਨੇ। ਤੇ ਉਸ ਮਤਲਬ ਕਿ ਦੇਖੋ ਕਿੰਨਾ ਟੂਰਿਸਟ ਆ ਨਾ ਸਾਰਾ, ਇੱਥੇ ਸਿਰਫ ਹੋਟਲ 'ਚ ਠਹਿਰਨ ਆਉਂਦੇ ਆ ਲੋਕੀ, ਖਾਣ ਪੀਣ ਆਉਂਦੇ ਆ। ਬਾਕੀ ਜੇ ਤੁਸੀਂ ਐਡਵੈਂਚਰ ਐਕਟੀਵਿਟੀ ਕਰਨੀ ਹੈ ਫਿਰ ਤੁਹਾਨੂੰ ਅੱਗੇ ਹੀ ਜਾਣਾ ਪੈਣਾ ਆ, ਤੋਸ਼ ਵੱਲ ਜਾਂ ਖੀਰ ਗੰਗਾ ਵੱਲ। ਇੱਥੇ ਸਾਰੇ ਜ਼ਿਆਦਾਤਰ ਕਲੱਬਸ, ਰੈਸਟੋਰੈਂਟ ਤੇ ਹੋਟਲ ਹੀ ਆ ਬਸ, ਹੋਰ ਕੁਝ ਨਹੀਂ ਇੱਥੇ। ਤੇ ਬਾਕੀ ਅਸੀਂ ਗੁਰਦੁਆਰਾ ਸਾਹਿਬ ਜਿੰਨੀ ਵੀ ਗੱਡੀਆਂ ਦੇਖੀਆਂ ਨਾ, ਇਹ ਵੈਸੇ ਕਸੋਲ ਆ, ਕਸੋਲ ਤੋਂ ਸਿਰਫ ਦੋ ਤਿੰਨ ਕਿਲੋਮੀਟਰ ਗੁਰਦੁਆਰਾ ਸਾਹਿਬ ਆ। ਤੇ ਜਿੰਨੀ ਵੀ ਅਸੀਂ ਗੱਡੀਆਂ ਦੇਖੀਆਂ ਕਸੋਲ ਦੇ ਵਿੱਚ ਜਾਂ ਜਿੰਨੇ ਵੀ ਸਾਡੇ ਨਾਲ ਸ਼ਰਧਾਲੂ ਸੁੱਤੇ ਸੀਗੇ, ਸਾਰੇ ਜ਼ਿਆਦਾਤਰ ਝਾਰਖੰਡ, ਯੂਪੀ, ਰਾਜਸਥਾਨ, ਹਰਿਆਣਾ, ਪੰਜਾਬ ਦਾ ਬਹੁਤ ਟਾਵਾਂ ਟਾਵਾਂ ਬੰਦਾ ਸੀ ਮਤਲਬ ਕਿ, ਤੇ ਮਤਲਬ ਕਿ ਮੋਸਟਲੀ ਲੋਕ ਜਿਹੜੇ ਇੱਥੇ ਘੁੰਮਣ ਆਉਂਦੇ ਨੇ ਉਹ ਫਿਰ ਗੁਰਦੁਆਰਾ ਸਾਹਿਬ ਸਟੇ ਕਰਦੇ ਆ। ਲਓ ਜੀ, ਅਸੀਂ ਪਹੁੰਚ ਗਏ ਭਿੰਤਰ। ਉਹ ਸਾਹਮਣੇ ਰੋਡ ਚਲ ਗਿਆ ਕੁੱਲੂ ਕੁੱਲੂ ਨੂੰ ਤੇ ਮਨਾਲੀ ਨੂੰ, ਆਹ ਚਲ ਗਿਆ ਜੀ ਮਨੀਕਰਨ ਸਾਹਿਬ ਨੂੰ। ਤੇ ਸਾਢੇ ਛੇ ਵਜੇ ਤੁਰੇ, ਸਾਢੇ ਸੱਤ ਪੂਰਾ ਸਾਢੇ ਸੱਤ ਵਜੇ ਤੁਰੇ ਸੀ, ਸਾਢੇ ਅੱਠ ਹੋ ਗਏ ਆ, ਪੂਰਾ ਘੰਟਾ ਲੱਗ ਗਿਆ ਇੱਥੇ ਤੱਕ ਪਹੁੰਚਣ ਨੂੰ। ਬਾਕੀ ਹੁਣ ਮੰਡੀ ਜਾ ਕੇ ਮਿਲਦੇ ਤੁਹਾਨੂੰ। ਵਾਪਸ ਆਉਂਦੇ ਵੇਲੇ ਆਪਾਂ ਇੱਥੇ ਰੁਕੇ ਸੀਗੇ ਟਨਲ ਨੰਬਰ ਬਾਰਾਂ ਤੋਂ ਪਹਿਲਾਂ ਇੱਕ ਜਗ੍ਹਾ ਆਉਂਦੀ ਯਾਰ, ਬ੍ਰਿਜ ਬੜਾ ਪਿਆਰਾ, ਬਹੁਤ ਸੋਹਣੀ ਫੋਟੋ ਆਉਂਦੀ ਹੈ। ਇੱਥੇ ਜ਼ਰੂਰ ਰੁਕਿਓ, ਫੋਟੋ ਬਹੁਤ ਘੈਂਟ ਘੈਂਟ ਆ। ਬਾਕੀ ਫੋਟੋ ਦੇਖਣ ਲਈ ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ, ਆਈਡੀ ਮੈਂਸ਼ਨ ਹੋ ਰਹੀ ਆ ਪ੍ਰਭ ਉਨਾਹਠ ਗਿਆਰਾਂ, ਜਾ ਕੇ ਫੋਲੋ ਕਰ ਲਓ ਭਰਾ ਨੂੰ। ਆਉਂਦੇ ਵੇਲੇ ਤਾਂ ਸਫ਼ਰ ਬਹੁਤ ਜਲਦੀ ਤੈਅ ਹੋਣ ਡਿਆ, ਮੈਂ ਕਹਿੰਦਾ ਉੱਡਦਾ ਹੀ ਆਉਂਦਾ ਮੋਟਰਸਾਈਕਲ। ਲਓ ਜੀ, ਦਸ ਵੱਜ ਗਏ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਗੋਬਿੰਦ ਸਿੰਘ ਜੀ। ਜਾ ਕੇ ਦੇਖਦੇ, ਦਰਸ਼ਨਦਾਰੀ ਕਰਦੇ, ਨਾਲ ਤੁਹਾਨੂੰ ਹਿਸਟਰੀ ਦੱਸਦੇ ਹਾਂ ਕੀ ਹੈ ਇਹਦੀ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਤੁਸੀਂ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਸਿੰਘ ਜੀ ਮੰਡੀ। ਤੇ ਇਸ ਗੁਰਦੁਆਰਾ ਦਾ ਇਤਿਹਾਸ ਇਹ ਹੈ ਜੀ, ਇਸ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਠਹਿਰੇ ਸੀਗੇ। ਤੇ ਇਸ ਤੋਂ ਪਹਿਲਾਂ ਇੱਕ ਗੁਰਦੁਆਰਾ ਸਾਹਿਬ ਆਉਂਦਾ ਕੋਈ ਪੱਚੀ ਕਿਲੋਮੀਟਰ ਦੀ ਦੂਰੀ ਤੇ ਪੈਂਦਾ, ਗੁਰਦੁਆਰਾ rewalsar ਸਾਹਿਬ। ਉਸ ਥਾਂ ਤੇ ਗੁਰੂ ਜੀ ਇੱਕ ਮਹੀਨਾ ਪੰਦਰਾਂ ਦਿਨ ਦੇ ਕਰੀਬ ਕੁਛ ਠਹਿਰੇ ਸੀਗੇ। ਤੇ ਜਦੋਂ ਵਾਪਸ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ ਤੇ ਉਸ ਥਾਂ ਤੇ ਫਿਰ ਮੰਡੀ ਦਾ ਰਾਜਾ ਆਉਂਦਾ ਆ ਆਪਣੇ ਪਰਿਵਾਰ ਨੂੰ ਲੈ ਕੇ। ਤੇ ਜਦੋਂ ਉੱਥੇ ਪਹੁੰਚਦਾ ਆ, ਚਾਂਦੀ ਦੀ ਪਾਲਕੀ ਪੂਰਾ ਘੋੜਿਆਂ ਦਾ ਪੂਰਾ ਦਸਤਾ ਲੈ ਕੇ ਪਹੁੰਚਦਾ।
ਤੇ ਗੁਰੂ ਜੀ ਮੂਹਰੇ ਬੇਨਤੀ ਕਰਦਾ ਕਿ ਉਹ ਮੰਡੀ ਵੀ ਆਉਣ, ਇੱਥੇ ਉਹਨਾਂ ਦੇ ਉਹਨਾਂ ਦੇ ਕੋਲ ਆ ਕੇ ਰਹਿਣ, ਕੀਰਤਨ ਦਾ ਉਚਾਰਨ ਕਰਨ।
ਨਾਨਕ ਇਹਾ ਮੁਕਤਾ ਕੇ ਸੁਖ ਪਾਵੇ, ਧਨਵੰਤਾ ਹੋਇ ਕਰ ਗਰਬਾਵੇ। ਦ੍ਰਿੜ ਸਮਾਂਤਰ ਸੰਗ ਨ ਤਾ ਕਾ ਹੋਏ ਵਿਨਾਸ਼। ਆਪ ਜਾਣੇ ਬਲਵੰਤ, ਖਿਨ ਮੇ ਹੋਇ ਜਾਏ ਬਸਵੰਤ।
ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਜਾਂਦੇ ਨੇ। ਇਸ ਥਾਂ ਤੇ ਛੇ ਮਹੀਨੇ ਦੇ ਤਕਰੀਬਨ ਕੁਛ ਇੱਥੇ ਰਹਿੰਦੇ ਨੇ।
ਕਿਤੇ ਨ ਬਦੇ ਆਪ ਅਹੰਕਾਰੀ, ਨਰਕ ਸੁਰਗ ਫਿਰ ਫਿਰ ਅਵਤਾਰ।
ਇਹ ਸੀਗਾ ਜੀ ਇਹਦਾ ਮੋਟਾ-ਮੋਟਾ ਇਤਿਹਾਸ, ਤੇ ਬਾਕੀ ਮੈਂ ਸਕਰੀਨਸ਼ਾਟ ਪਾ ਰਿਹਾ, ਤੁਸੀਂ ਜੇ ਫੁੱਲ ਡਿਟੇਲ ਇਤਿਹਾਸ ਪੜ੍ਹਨਾ ਤੁਸੀਂ ਪੜ੍ਹ ਸਕਦੇ ਹੋ।
ਅਨਿਕ ਜਤਨ ਕਰ ਆਤਮ ਨਹੀਂ ਪ੍ਰਵੇ, ਹਰ ਦਰ ਤੈਸੇ ਗਵੇ। ਆਪਸ ਕੋ ਜੋ ਭਲਾ ਕਹਾਵੇ, ਤਿਸੇ ਭਲਾਈ ਨਿਕਟ ਨਾ ਆਵੇ।
ਤੇ ਬਾਕੀ ਮੇਨ ਇਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੇ ਆ ਕੇ ਰਹੇ ਸੀਗੇ ਛੇ ਮਹੀਨੇ ਕੁਛ, ਤੇ ਇੱਥੇ ਆ ਕੇ ਉਹਨਾਂ ਨੇ ਆਪਣੇ ਪਾਠ ਦਾ ਉਚਾਰਨ ਕੀਤਾ ਸੀ।
ਸਰਬ ਕੀ ਰੇਂਜਾ ਕਾ ਮਨ ਹੋਏ, ਕਹੁ ਨਾਨਕ ਤਾਂ ਕੀ ਨਿਰਮਲ ਸੋਏ। ਜਬ ਲਗ ਜਾਣੇ ਸੋ ਸੁਖ ਨਾਹੀ ਕੋਏ।
ਬਾਕੀ ਲੰਗਰ ਸੇਵਾ ਉੱਪਰ ਆ ਤੁਹਾਨੂੰ ਚੌਵੀ ਘੰਟੇ ਮਿਲੂਗੀ, ਸਰਾਵਾਂ ਤੁਸੀਂ ਰਹਿ ਸਕਦੇ ਹੋ, ਫ੍ਰੀ ਤੁਹਾਨੂੰ ਹਾਲ ਮਿਲ ਜਾਣਗੇ ਰਹਿਣ ਲਈ।
ਜਾਣੀ ਮੈਂ ਤੁਮ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਅਵਤਾਰ ਕੋ ਵੈਰੀ ਨੀਤ, ਤਬ ਲਗ ਨਿਹਚਲ ਨਾਹੀ ਥੀਰ।
ਤੇ ਜਿਹੜੇ ਬੰਦੇ ਮਨੀਕਰਨ ਸਾਹਿਬ ਨੂੰ ਜਾਂਦੇ, ਇੱਥੇ ਆ ਕੇ ਉਹ ਦਮ ਲੈ ਸਕਦੇ ਆ, ਇੱਥੇ ਆ ਕੇ ਉਹ ਆਪਣਾ ਰੈਸਟ ਕਰ ਸਕਦੇ ਨੇ।
ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਦੇਸ ਜਾਏ।
ਤੇ ਬਾਕੀ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਆ ਬਹੁਤ ਸੋਹਣੀ ਜਗ੍ਹਾ ਤੇ ਬਣੀ ਆ ਤੇ ਬਹੁਤ ਹੀ ਮੇਨਟੇਨਡ ਤਰੀਕੇ ਨਾਲ ਬਣੀ ਆ।
ਪ੍ਰਭ ਕਿਰਪਾ ਤੇ ਬੰਧਨ ਟੂਟੇ, ਗੁਰ ਪ੍ਰਸਾਦ ਨਾਨਕ ਕੋ ਛੂਟੇ।
ਤੇ ਤੁਸੀਂ ਵੀ ਇੱਥੇ ਆ ਕੇ ਜ਼ਰੂਰ ਦਰਸ਼ਨ ਦੀਦਾਰੇ ਕਰਿਓ ਇੱਕ ਵਾਰੀ।
ਸਚ ਖਟੇ ਲਖੋ ਉਠ ਧਾਵੇ, ਪਤ ਨਾ ਆਵੇ ਮਾਇਆ ਪਾਛੇ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਨੇ ਹਾਰ, ਇਸਕੇ ਹਾਥ ਕਹਾਂ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਆਪੇ ਰਚਨਾ ਸਭ ਕੇ ਸਾਥ, ਆਪ ਕੀਨੋ ਆਪਨ ਵਿਸਥਾਰ।
ਤੇ ਹੁਣ ਰਵਾਨਗੀ ਪਾਉਂਦੇ ਆ ਜੀ ਰਿਵਾਲਸਰ ਸਾਹਿਬ ਵੱਲ। ਪੱਚੀ ਕਿਲੋਮੀਟਰ ਦਾ ਰਸਤਾ ਹੈ ਤੇ ਕੋਈ ਤਕਰੀਬਨ ਸਾਨੂੰ ਇੱਕ ਘੰਟਾ ਲੱਗਣਾ।
ਸਭ ਕੁਛ ਤੁਸ ਕਰਨੇ ਹਾਰ, ਉਸ ਤੇ ਮੇਘ ਦੋਨੋਂ ਕਿਛ ਹੋਏ।
ਉਸ ਤੋਂ ਬਾਅਦ ਅਸੀਂ ਸੋਚ ਰਹੇ ਹਾਂ ਰੂਟ ਅਸੀਂ ਚੇਂਜ ਕਰੀਏ, ਕੀਰਤਪੁਰ ਸਾਹਿਬ ਵੱਲੋਂ ਨਾ ਜਾਈਏ, ਵਾਇਆ ਹਮੀਰਪੁਰ ਨਦੌਨ ਊਨੇ ਵੱਲੋਂ ਜਾਈਏ।
ਥਾਨ ਥਨੰਤਰ ਏਕੇ ਸੋਏ, ਆਪਣੇ ਚਲਤਾ ਕਰਨੇ ਹਾਰ।
ਬਾਕੀ ਰਸਤੇ ਦੇ ਵਿਊ ਤੁਹਾਨੂੰ ਕੰਟੀਨਿਊ ਕਰਦੇ ਹਾਂ ਅੱਗੇ।
ਕੌਤਕ ਅਰਜੁਨ ਸਤ ਪ੍ਰਭ ਸੁਆਮੀ, ਗੁਰ ਪ੍ਰਸਾਦ ਕੀਨੇ ਬਖਿਆਨੀ।
ਕਾਫੀ ਬੱਸਾਂ ਪੰਜਾਬ ਤੋਂ ਯਾਤਰੀਆਂ ਦੀ ਆਉਂਦੀਆਂ ਨੇ। ਦੇਖੋ ਇਹ ਸਾਰੇ ਸੰਗ ਤੁਰੇ ਹੋਆ ਗੁਰਦੁਆਰਿਆਂ ਤੋਂ, ਅਲੱਗ-ਅਲੱਗ ਗੁਰਦੁਆਰਾ ਸਾਹਿਬ ਤੋਂ।
ਸੱਚ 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 ਸਭ ਕੀਨਾ, ਕੋਟ ਮਤੇ ਕਿਨੇ ਵਿਰਲੇ ਚੀਨਾ।
ਤੇ ਇਹ ਸਾਹਮਣੇ ਵਾਲੀ ਬੱਸ ਬਠਿੰਡੇ ਤੋਂ ਆ ਰਹੀ ਹੈ ਜੀ ਸੰਗਤਾਂ ਨੂੰ ਲੈ ਕੇ।
ਭਲਾ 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 ਤੇਰਾ ਅਰਸੁੰਦਰਾ ਪਾਰ ਨਿਰਮਲ ਨਿਰਮਲ ਤੇਰੀ ਬਾਣੀ, ਘਟ ਘਟ ਸੁਣੀ ਸ਼ਰਵਣ ਬਖਿਆਣੀ।
ਇਹ ਵੀ ਮਨੀਕਰਨ ਸਾਹਿਬ ਚੱਲੇ ਆ। ਜ਼ਿਆਦਾਤਰ ਜਿਹੜੇ ਜਿਨ੍ਹਾਂ ਨੇ ਮਨੀਕਰਨ ਸਾਹਿਬ ਜਾਣਾ ਹੁੰਦਾ ਉਹ ਇੱਥੇ ਆ ਕੇ ਵਿਸ਼ਰਾਮ ਕਰਦੇ ਆ, ਆਪਣਾ ਲੰਗਰ ਪਾਣੀ ਛਕ ਕੇ ਥੋੜ੍ਹੇ ਟਾਈਮ ਆਰਾਮ ਕਰਕੇ ਫਿਰ ਅੱਗੇ ਚਾਲੇ ਪਾ ਦਿੰਦੇ ਨੇ।
ਪਵਿੱਤਰ ਪਵਿੱਤਰ ਪਵਿੱਤਰ।
ਮੰਡੀ ਸ਼ਹਿਰ ਚੈੱਕ ਕਰੋ ਯਾਰ, ਕਿੰਨਾ ਬਹੁਤ ਸੋਹਣਾ ਸ਼ਹਿਰ ਆ ਮੰਡੀ। ਓਕੇ ਰਿਪੋਰਟ ਆ ਭਾਈ ਸਾਹਿਬ, ਬਹੁਤ ਹੀ ਅੱਛਾ ਹੈ। ਆ ਸਾਰੀ ਮਾਰਕੀਟ ਆ ਮੰਡੀ ਦੀ, ਮੇਨ ਸ਼ਹਿਰ ਮੰਡੀ। ਮੰਡੀ ਤਾਂ ਦਿਖ ਰਹੀ ਆ, ਮੰਡੀ 'ਚ ਸਬਜ਼ੀਆਂ ਨਹੀਂ ਦਿਖ ਰਹੀਆਂ। ਪਰ ਅਸੀਂ ਲੱਭ ਰਹੇ ਹਾਂ ਜੀ ਫਰੂਟ ਜੂਸ ਵਾਲਾ, ਥੋੜ੍ਹੀ ਬੋਡੀ ਨੂੰ ਤਾਕਤ ਦਈਏ ਹੁਣ, ਕਿਉਂਕਿ ਕੜੀ ਖਾ ਖਾ ਕੇ you know. ਤੇ ਚੜ੍ਹਾਈ ਵੀ ਚੜ੍ਹੀ ਸੀ, ਟਰੈਕਿੰਗ ਵੀ ਕੀਤੀ ਸੀ। ਪੁਰਾਣੀ ਵੀਡੀਓ 'ਚ ਤੁਸੀਂ ਜਾ ਕੇ ਦੇਖ ਸਕਦੇ ਆ, ਉਹ ਟਰੈਕਿੰਗ ਦੀ ਵੀਡੀਓ ਆ ਸਾਰੀ। ਅਸੀਂ ਖੀਰ ਗੰਗਾ ਦੀ ਟਰੈਕ ਕਰਕੇ ਆਏ ਸੀਗੇ। ਤੇ ਹੁਣ ਬੋਡੀ ਨੂੰ ਐਨਰਜੀ ਚਾਹੀਦੀ ਹੈ ਥੋੜ੍ਹੀ ਜਿਹੀ, ਤਾਂ ਕਰਕੇ ਜਾਂ ਤਾਂ ਸਾਨੂੰ ਜੂਸ ਮਿਲ ਜਾਏ ਜਾਂ ਸਾਨੂੰ ਮਿਲ ਜਾਏ ਲੱਸੀ। ਲੱਸੀ ਪਾਵਰ ਅਸੀਂ ਕੱਲ੍ਹ ਪੂਰੀ ਇਸਤੇਮਾਲ ਕਰ ਲਈ ਸੀ, ਹੁਣ ਦੁਬਾਰਾ ਚਾਰਜ ਹੋਣ ਦੀ ਕੋਸ਼ਿਸ਼ ਹੈ। ਚਲੋ ਮਿਲਦੇ ਤੁਹਾਨੂੰ। ਛੋਟੀ ਛੋਟੀ ਅੰਦਰ ਪੂਰੀ ਗਲੀਆਂ 'ਚ ਪਹੁੰਚ ਗਏ ਹਾਂ। ਇੱਕ ਸਿਰਫ ਜੂਸ ਤੇ ਲੱਸੀ ਲੱਭਣ ਦੇ ਚੱਕਰ 'ਚ। ਅੱਜ ਸੰਡੇ ਆ, ਸਾਰੀ ਮਾਰਕੀਟ ਬੰਦ ਆ। ਅਸੀਂ ਜੰਮੂ ਐਕਸਪਲੋਰ ਕਰ ਰਹੇ ਹਾਂ, ਆਪਣਾ ਮੰਡੀ ਐਕਸਪਲੋਰ ਕਰ ਰਹੇ ਹਾਂ ਅੱਜ। ਉਹ ਵਾਹ ਬਈ ਵਾਹ, ਕਿੱਦਾਂ ਮਿਲੀ ਤੈਨੂੰ ਲੀਟਰ?
ਵੀਹ ਰੁਪਏ।
ਕਿਆ ਉਹ ਸੱਚੀ ਸਹੀ ਗੱਲ ਆ, ਬੜੀ ਸਸਤੀ ਆ ਯਾਰ। ਭਾਈ ਦੀ ਵਜ੍ਹਾ ਤੋਂ ਸਾਨੂੰ ਮਿਲ ਗਈ ਲੱਸੀ ਪਿੰਡ ਵਾਲੀ। ਕਿਆ ਬਾਤ ਹੈ, ਪੀਵਾਂਗੇ ਆਪਾਂ, ਨਜ਼ਾਰਾ ਹੀ ਆ ਗਿਆ ਅੱਜ। ਵੈਸੇ ਇੱਕ ਫਾਇਦਾ ਤਾਂ ਹੋ ਗਿਆ, ਲੱਸੀ ਤੇ ਜੂਸ ਦੇ ਚੱਕਰ 'ਚ ਆਪਾਂ ਪੂਰਾ ਮੰਡੀ ਗਾਹ ਮਾਰਿਆ, ਮੰਡੀ ਵੀ ਐਕਸਪਲੋਰ ਕਰ ਲਿਆ ਅੱਜ ਨਾਲ ਦੇ ਨਾਲ ਲੱਗ ਕੇ। ਸਵਾਦ ਆ ਗਿਆ ਲੱਸੀ ਪੀ ਕੇ ਵੈਸੇ, ਮੈਂ ਸਹੀ ਗੱਲ ਦੱਸਾਂ। ਤੇ ਮੰਡੀ ਤੋਂ ਰਿਵਾਲਸਰ ਦਾ ਰਸਤਾ ਹੋ ਗਿਆ ਸਿੰਗਲ, ਤੇ ਕਾਫੀ ਚੜ੍ਹਾਈ ਆ ਤੇ ਕਾਫੀ ਕੈਂਚੀ ਕੱਟ ਵੀ ਆਉਂਦੇ ਆ, ਯੂ ਆਉਂਦੇ ਆ।
ਓ ਬੈਡ ਰੋਡ ਆ ਗਈ ਓਏ। ਤਕਰੀਬਨ ਦਸ ਕਿਲੋਮੀਟਰ ਚੱਲਣ ਤੋਂ ਬਾਅਦ ਮੰਡੀ ਤੋਂ ਸਾਰੀ ਰੋਡ ਐਦਾਂ ਦੀ ਹੋਈ ਆ, ਰਫ ਰੋਡ ਆ, ਮਤਲਬ ਕਿ ਇਹ ਰੋਡ ਬੰਦ ਹੀ ਪਈ ਹਾਲੇ। ਤੇ ਮੇਰੀ ਤਾਂ ਇਹੀ ਸੁਜੈਸ਼ਨ ਆ ਕਿ ਤੁਸੀਂ ਇੱਕ ਚੌਂਕ ਆਉਂਦਾ ਆ ਨੇਰਪੁਰ ਚੌਂਕ, ਪਤਾ ਨਹੀਂ ਐਵੇਂ ਦਾ ਕੁਛ ਕਰਕੇ ਨਾਮ ਆ, ਮੈਂ ਤੁਹਾਨੂੰ ਸਕਰੀਨਸ਼ਾਟ ਪਾ ਦੂੰਗਾ। ਇੱਥੋਂ ਤੁਸੀਂ ਰਾਈਟ ਸਾਈਡ ਨੂੰ ਹੋ ਲਿਓ, ਉੱਪਰ ਨੂੰ ਚੱਲ ਲਿਓ ਰਿਵਾਲਸਰ ਨੂੰ। ਪਰ ਜਿਹੜਾ ਮੰਡੀ ਤੋਂ ਆਹ ਵਾਲਾ ਰੋਡ ਆ ਸਾਰਾ ਆਫ ਰੋਡ ਆ, ਬਣਦਾ ਪਿਆ, ਮਤਲਬ ਕਿ ਸਾਲ ਦੋ ਸਾਲ ਚ ਬਣ ਜਾਊਗਾ ਇਹ ਪੂਰਾ। ਫਿਲਹਾਲ ਤੇ ਆਫ ਰੋਡਿੰਗ ਹੀ ਚੱਲ ਰਹੀ ਆ। ਵਾਹਿਗੁਰੂ ਵਾਹਿਗੁਰੂ। ਤਕਰੀਬਨ ਅਸੀਂ ਇੱਕ ਘੰਟੇ ਬਾਅਦ ਪਹੁੰਚ ਗਏ ਹਾਂ ਗੁਰਦੁਆਰਾ rewalsar ਸਾਹਿਬ। ਤੇ ਆਓ ਤੁਹਾਨੂੰ ਦਰਸ਼ਨ ਦੀਦਾਰੇ ਇਹਦੇ ਕਰਾਉਣੇ ਆ, ਹਿਸਟਰੀ ਦੱਸਦੇ ਆ। ਹਿਸਟਰੀ ਤਾਂ ਵੈਸੇ ਤੁਸੀਂ ਪਹਿਲਾਂ ਪੜ੍ਹ ਹੀ ਲਈ ਆ, ਬਾਕੀ ਦੇਖਦੇ ਆ ਇੱਥੇ ਹੋਰ ਡਿਟੇਲ 'ਚ ਜਾਣਕਾਰੀ ਲਿਖੀ ਆ। ਤੇ ਬਾਕੀ ਰਿਵਾਲਸਰ ਬਾਰੇ ਬਹੁਤ ਸੁਣਿਆ, ਇੱਥੇ ਇੱਕ ਲੇਕ ਵੀ ਆ ਤੇ ਸਾਹਮਣੇ ਇੱਕ ਮੈਨੂੰ ਮੰਦਿਰ ਵੀ ਨਜ਼ਰ ਆ ਰਿਹਾ, ਉਹ ਵੀ ਤੁਹਾਨੂੰ ਦਿਖਾਣਾ। ਲੜ ਪਏ ਲੜ ਪਏ। ਇਸੀ ਜਗ੍ਹਾ ਤੇ ਸਤਾਰਾਂ ਸੌ ਇੱਕ ਦੀ ਵਿਸਾਖੀ ਵੇਲੇ ਗੁਰੂ ਮਹਾਰਾਜ ਇਸ ਥਾਂ ਤੇ ਆਏ ਸੀਗੇ ਤੇ ਰਵਾ ਦੇ ਪੁੱਤਰ ਰਵਾਲ, ਜਿਹਦੇ ਨਾਮ ਤੋਂ ਇਹ ਜਗ੍ਹਾ ਜਾਣੀ ਜਾਣੀ ਜਾਂਦੀ ਹੈ ਰਵਾਲਸਰ, ਉਹਨਾਂ ਦੀ ਸੰਧੀ ਕਰਵਾਈ ਸੀਗੀ ਤੇ ਇਸੀ ਜਗ੍ਹਾ ਤੇ ਗੁਰੂ ਮਹਾਰਾਜ ਆਏ ਸੀਗੇ। ਤੇ ਬਾਕੀ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ ਜੀ, ਤੇ ਲੰਗਰ ਦੀ ਤੇ ਰਹਿਣ ਦਾ ਪ੍ਰਬੰਧ ਦੋਨੋਂ ਬਹੁਤ ਬਹੁਤ ਵਧੀਆ ਜੀ। ਬਾਕੀ ਮੇਰੇ ਸਾਹਮਣੇ, ਬਿਲਕੁਲ ਮੇਰੇ ਸਾਹਮਣੇ ਸਾਹਮਣੇ ਬਹੁਤ ਮੰਦਿਰ ਵੀ ਬਣਿਆ ਹੋਇਆ। ਸੋ ਟਾਈਮ ਦੀ ਕਮੀ ਕਰਕੇ ਅਸੀਂ ਨਹੀਂ ਜਾ ਸਕਦੇ, ਫਿਰ ਕਦੇ ਪਰਮਾਤਮਾ ਨੇ ਚਾਹਿਆ ਤਾਂ ਅਸੀਂ ਜ਼ਰੂਰ ਜਾਵਾਂਗੇ ਉਸ ਜਗ੍ਹਾ 'ਤੇ। ਬਾਕੀ ਹੁਣ ਇੱਥੋਂ ਕੋਈ ਡੇਢ ਸੌ ਕਿਲੋਮੀਟਰ ਦਾ ਸਫ਼ਰ ਸਾਡਾ ਰਹਿ ਗਿਆ ਹੁਸ਼ਿਆਰਪੁਰ ਤੱਕ ਦਾ, ਤੇ ਹੁਣ ਇੱਥੋਂ ਅਲਵਿਦਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਰਿਫਰੈਸ਼ਮੈਂਟ ਹੋ ਗਈ ਆ, ਦਸ ਪੰਦਰਾਂ ਮਿੰਟ ਦੀ ਬ੍ਰੇਕ ਲੈ ਲਈ ਆ। ਬਾਕੀ ਲੰਗਰ ਅਸੀਂ ਛਕਿਆ ਨਹੀਂ, ਪਾਣੀ ਪੂਰਾ ਪੀ ਲਿਆ, ਢਿੱਡ ਭਰ ਗਿਆ ਆਪਣਾ। ਤੇ ਲੰਗਰ ਉਹਦਾ ਸੀਗਾ ਨਿਊਟਰੀ ਦਾ ਤੇ ਚਾਵਲ ਦਾ ਤੇ ਪ੍ਰਸ਼ਾਦਾ। ਤੇ ਬਾਕੀ ਇਜਾਜ਼ਤ ਲਈ ਗੁਰਦੁਆਰਾ ਸਾਹਿਬ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬਾਕੀ ਸਾਹਮਣੇ ਜਿਹੜੀ ਬੁੱਧਾ ਜੀ ਦੀ ਮੂਰਤੀ ਬਣੀ ਹੈ ਨਾ ਪਹਾੜਾਂ ਦੇ ਵਿੱਚ, ਇੰਨੀ ਸ਼ਾਂਤਮਈ ਲੱਗ ਰਹੀ ਹੈ ਨਾ, ਦਿਲ ਨੂੰ ਇੰਨਾ ਸ਼ਾਂਤੀ ਮਿਲ ਰਹੀ ਹੈ ਦੇਖ ਕੇ ਕਿ ਮੈਂ ਦੱਸ ਨਹੀਂ ਸਕਦਾ। ਪਰ ਕਹਿੰਦੇ ਨਾ ਕਿਸਮਤ ਹੋਣੀ ਚਾਹੀਦੀ ਹੈ, ਤੁਹਾਡੀ ਪਰਮਾਤਮਾ ਆਪ ਹੀ ਤੁਹਾਡੀ ਦਰਸ਼ਨ ਕਰਾਉਂਦਾ ਹਰੇ ਥਾਂ ਤੇ। ਤੇ ਬਾਕੀ ਸਾਹਮਣੇ ਨਾਲ ਹੀ ਲੇਕ ਵੀ ਬਣੀ ਹੋਈ ਜੀ, ਰਿਵਾਲਸਰ ਲੇਕ। ਤੇ ਜਿਵੇਂ ਤੁਸੀਂ ਇਤਿਹਾਸ 'ਚ ਪੜ੍ਹਿਆ ਕਿ ਪਹਿਲਾਂ ਇਸ ਜਗ੍ਹਾ ਇਸ ਜਗ੍ਹਾ ਨੂੰ ਰਿਵਾਲਸਰ ਨੂੰ ਹਰਿਦੁਆਰ ਵੀ ਕਿਹਾ ਜਾਂਦਾ ਸੀ, ਤੇ ਕਾਫੀ ਮਤਲਬ ਕਿ ਮਾਨਿਅਤਾ ਇਸ ਜਗ੍ਹਾ ਦੀ ਪ੍ਰਾਚੀਨ ਸਮੇਂ ਤੋਂ, ਤੇ ਬੌਧ ਧਰਮ ਨਾਲ ਵੀ ਜੁੜੀ ਹੋਈ ਆ। ਤੇ ਬਾਕੀ ਹੋਰ ਮੈਨੂੰ ਡੂੰਘੀ ਹਿਸਟਰੀ ਇਹਦੇ ਬਾਰੇ ਨਹੀਂ ਪਤਾ, ਇਸ ਲਈ ਮੈਂ ਕੋਈ ਗਲਤ ਇਨਫੋਰਮੇਸ਼ਨ ਨਹੀਂ ਦੇਣਾ ਚਾਹੁੰਦਾ, ਸੋ ਤਾਂ ਕਰਕੇ। ਬਾਕੀ ਗੁਰਦੁਆਰਾ ਸਾਹਿਬ ਖੂਬਸੂਰਤ ਬਣੀ ਹੋਈ ਸੀਗੀ ਜੀ, ਤੇ ਬਾਕੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਨਮਸਤਕ ਹੋਣ, ਨਤਮਸਤਕ ਹੋਣ। ਤੇ ਸਾਹਮਣੇ ਮੇਰੇ ਲੇਕ ਆ ਜੀ, ਤੇ ਕੁਛ ਮਾਰਕੀਟ ਬਣੀ ਉਹ ਬਾਹਰ, ਜਿਵੇਂ ਕਿ ਹਰ ਗੁਰਦੁਆਰਾ ਮੰਦਿਰ ਸਾਹਿਬ ਦੇ ਬਾਹਰ ਬਣੀ ਹੁੰਦੀ ਆ। ਤੇ ਬਾਈ ਜੀ ਸਾਹਮਣੇ ਦਿਖਾਇਓ ਸੰਗਤ ਨੂੰ, ਲੇਕ ਦਿਖਾ ਦਿਓ। ਸੋ ਤਕਰੀਬਨ ਪਿਛਲੇ ਪੰਦਰਾਂ ਵੀਹ ਕਿਲੋਮੀਟਰ ਤੋਂ ਇੱਦਾਂ ਦੀ ਰੋਡ ਦੇਖਣ ਨੂੰ ਮਿਲ ਰਹੀ ਆ। ਰਿਵਾਲਸਰ ਤੱਕ ਜਿਹੜੀ ਰੋਡ ਸੀ ਉਹ ਥੋੜੀ ਜੀ ਪੰਜਾਹ ਪਰਸੈਂਟ ਖਰਾਬ ਸੀ ਮੰਡੀ ਤੋਂ, ਤੇ ਉਸ ਤੋਂ ਰਿਵਾਲਸਰ ਤੋਂ ਬਾਅਦ ਜਿਹੜੀ ਰੋਡ ਦੇਖਣ ਨੂੰ ਮਿਲ ਰਹੀ ਇੱਕਦਮ ਨੰਬਰ ਇੱਕ ਤੇ ਪੂਰਾ ਮੱਖਣ ਦਾ ਰੋਡ ਆ। ਮੋਟਰਸਾਈਕਲ ਪੰਜਾਹ ਸੱਠ ਪੰਜਾਹ ਸੱਠ ਤੇ ਲਗਾਤਾਰ ਚੱਲਦਾ ਪਿਆ, ਮਜ਼ਾ ਆ ਗਿਆ ਇਸ ਰੋਡ ਤੇ। ਤੇ ਬਾਕੀ ਜੇ ਤੁਸੀਂ ਹੁਸ਼ਿਆਰਪੁਰ ਤੋਂ ਮੰਡੀ ਜਾਣਾ ਆ, ਮੰਡੀ ਜਾ ਕੇ ਜੇ ਤੁਸੀਂ ਮੰਨ ਲਓ ਮਨੀਕਰਨ ਸਾਹਿਬ ਸਾਡੇ ਵਾਂਗੂ ਜਾਣਾ, ਤਾਂ ਮਤਲਬ ਕਿ ਹੁਸ਼ਿਆਰਪੁਰ ਤੋਂ ਤੁਸੀਂ ਵਾਇਆ ਕੀਰਤਪੁਰ ਸਾਹਿਬ ਵੀ ਜਾ ਸਕਦੇ ਹੋ, ਇੱਧਰਲੇ ਪਾਸੋਂ ਵੀ ਆ ਸਕਦੇ ਹੋ ਰਿਵਾਲਸਰ ਵਾਲੇ ਪਾਸੋਂ। ਬਸ ਫਰਕ ਇਹ ਆ ਕਿ ਉਹ ਥੋੜੀ ਰੋਡ ਸਿੱਧੀ ਸਿੱਧੀ ਹੈ, ਜਿਹੜੀ ਆਹ ਰੋਡ ਆ ਇੱਥੇ ਘੁਮਾਵਦਾਰ ਆ ਥੋੜੀ ਜਿਹੀ, ਟਰਨ ਜ਼ਿਆਦਾ ਟਰਨ ਆਉਂਦੇ ਨੇ, ਪਰ ਨਜ਼ਦੀਕ ਕੋਲ ਇਹ ਪੈਂਦੀ ਇਹ ਵਾਲੀ ਰੋਡ, ਉਹ ਜ਼ਿਆਦਾ ਲੰਬਾ ਰੂਟ ਪੈਂਦਾ ਆ, ਟਾਈਮ ਇਹ 'ਚ ਘੱਟ ਲੱਗਦਾ ਆ, ਉਹ 'ਚ ਜ਼ਿਆਦਾ ਲੱਗਦਾ ਆ ਕੀਰਤਪੁਰ ਵਾਲੇ 'ਚ। ਬਾਕੀ ਇੱਧਰਲੇ ਰਸਤੇ ਤੋਂ ਤੁਹਾਨੂੰ ਸੀਨਿਕ ਵਿਊ ਦੇਖਣ ਨੂੰ ਮਿਲੇ ਸਾਰੇ, ਵਧੀਆ ਵਧੀਆ ਰਸਤੇ, ਵਧੀਆ ਵਧੀਆ ਥਾਵਾਂ। ਤੇ ਤੇ ਦੂਜੀ ਗੱਲ ਇਹ ਕਿ ਇਸ ਰਸਤੇ 'ਤੇ ਤੁਹਾਨੂੰ ਕੋਈ ਟੋਲ ਨਹੀਂ ਪੈਣਾ, ਸਿਰਫ ਇੱਕ ਟੋਲ ਪੈਣਾ, ਉਹ ਵੀ ਮੰਡੀ ਤੋਂ ਬਾਅਦ ਟਨਲ ਕ੍ਰੋਸ ਕਰਨ ਤੋਂ ਬਾਅਦ ਐਨ ਐਚ ਏ ਆਈ ਦਾ। ਉਸ ਤੋਂ ਪਹਿਲਾਂ ਸਿਰਫ ਤੁਹਾਨੂੰ ਇੱਕ ਹਿਮਾਚਲ ਦੀ ਐਂਟਰੀ ਫੀਸ ਪੈਣੀ ਸੱਤਰ ਰੁਪਏ। ਤੇ ਬਾਕੀ ਮੈਂ ਕਹਿੰਦਾ ਇਹ ਰਸਤਾ ਜ਼ਿਆਦਾ ਵਧੀਆ ਹੈ ਨਾ ਡਿੱਪੀ?
ਹੂੰ, ਵਧੀਆ।
ਇਹ ਆ ਕਿ ਉੱਧਰਲਾ ਰਸਤਾ ਥੋੜ੍ਹਾ ਚੌੜਾ ਆ, ਤੇ ਪਰ ਉੱਧਰ ਫਿਰ ਤੁਹਾਨੂੰ ਜੇ ਤੁਸੀਂ ਗੱਡੀ ਲੈ ਕੇ ਆ ਰਹੇ ਤੁਹਾਡੇ ਲਈ ਮਹਿੰਗਾ ਆ, ਤੇ ਮਤਲਬ ਕਿ ਮੇਰੇ ਹਿਸਾਬ ਨਾਲ ਪਰ ਇਹ ਵਰਥ it ਆ। ਸੱਚੀ ਗੱਲ ਦੱਸਾਂ, ਬਿਲਕੁਲ ਸਾਹਮਣੇ ਉਹ ਬਿਲਕੁਲ ਉੱਧਰ ਮਤਲਬ ਕਿ ਇਸ ਬੋਰਡ ਦੇ ਓਹਲੇ ਸਾਡੀ ਮੋਟਰਸਾਈਕਲ ਹੋ ਗਈ ਪੈਂਚਰ, ਤੇ ਰੱਬ ਦਾ ਸ਼ੁਕਰ ਮਨਾਓ ਬਿਲਕੁਲ ਸਿਰਫ ਸੌ ਮੀਟਰ 'ਤੇ ਸਾਨੂੰ ਦੁਕਾਨ ਮਿਲ ਗਈ, ਔਰ ਅੱਗੇ ਕੁਛ ਵੀ ਨਹੀਂ ਆ, ਅੱਗੇ ਘੱਟੋ ਘੱਟ ਵੀ ਪੰਦਰਾਂ ਵੀਹ ਕਿਲੋਮੀਟਰ ਤੱਕ ਕੁਛ ਨਹੀਂ ਆ। ਪਰਮਾਤਮਾ ਦੀ ਵੀ ਕਿਰਪਾ ਬਾਈ ਸਾਡੇ 'ਤੇ, ਸਿੱਧੀ ਜਿਹੀ ਗੱਲ ਆ, ਬਚਾਅ ਹੋ ਗਿਆ ਅੱਜ।
ਲੋ ਬਾਈ, ਅਸੀਂ ਕਰਾ ਲਏ ਗੋਲ ਗੱਪੇ ਊਨਾ ਪਹੁੰਚ ਕੇ। ਫਿਲਹਾਲ ਤੇ ਪੌਣੇ ਸੱਤ ਹੋ ਰਿਹਾ ਤੇ ਕਾਫੀ ਲੰਬਾ ਸਫ਼ਰ ਰਿਹਾ ਸਾਡਾ। ਉਹ ਪੈਂਚਰ ਵਾਲੇ ਨੇ ਬਹੁਤ ਦਿਮਾਗ ਖਾਧਾ, ਡੇਢ ਘੰਟਾ ਲੱਗਿਆ ਉੱਥੇ ਸਾਨੂੰ ਪੈਂਚਰ ਵਾਲੇ ਦੇ, ਤੇ ਬਾਕੀ ਹੋਰ ਅੱਧਾ ਘੰਟਾ ਲੱਗਣਾ ਹਲੇ ਘਰ ਪਹੁੰਚਣ ਨੂੰ। ਤੇ ਕੋਈ ਸਵਾ ਕੁ ਤਾਂ ਸਾਢੇ ਸੱਤ ਵਜੇ ਆਪਾਂ ਪਹੁੰਚ ਜਾਣਾ। ਸਵੇਰੇ ਉੱਥੋਂ ਵੀ ਸਾਢੇ ਸੱਤ ਵਜੇ ਤੁਰੇ ਸੀਗੇ ਤੇ ਹੁਣ ਘਰ ਵੀ ਸਾਢੇ ਸੱਤ ਵਜੇ ਪਹੁੰਚਾਂਗੇ। ਤੇ ਲਗਭਗ ਦੂਰੀ ਤਿੰਨ ਸੌ ਕਿਲੋਮੀਟਰ ਅਸੀਂ ਤੈਅ ਕਰ ਲਈ ਅੱਜ। ਤੇ ਬਾਕੀ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਹੋਰ ਫੇ ਤਗੜਾ ਹੈ,
ਵਧੀਆ। ਦੇਖੋ ਕਿੱਥੇ ਗੋਲ ਤਗੜਾ।
ਬਾਕੀ ਮਿਲਦੇ ਹਾਂ।
ਤੁਹਾਨੂੰ ਤੁਹਾਨੂੰ ਕੀ ਲੱਗਦਾ, ਤਗੜਾ ਇਸ ਟਾਈਮ ਕਿ ਨਹੀਂ?
ਕੀ
ਤੁਹਾਨੂੰ ਕੀ ਲੱਗਦਾ ਇਸ ਟਾਈਮ ਤਗੜਾ ਹੈ ਕਿ ਨਹੀਂ?
ਅੱਖਾਂ ਤੇਰੀਆਂ ਦੇਖ ਕੇ ਬ్రో, ਇਹ ਭੰਗ ਇਹ ਭੰਗ ਇਹ ਭੰਗ ਮੱਕਦਾ।
ਅੱਖਾਂ ਮੇਰੇ ਲਾਲ ਹੀ ਰਹਿੰਦੀਆਂ।
ਇਹਨੇ ਸਾਈਡ ਤੇ ਜਦੋਂ ਪੈਂਚਰ ਲੱਗ ਗਿਆ, ਪੈਂਚਰ ਲਾਉਂਦਾ ਸੀ ਨਾ, ਇਹ ਸਾਈਡ ਤੇ ਗਿਆ, ਭੰਗ ਮਲ ਕੇ ਆਇਆ, ਹੁਣ ਇਹਦੀ ਅੱਖਾਂ ਲਾਲ ਹੋ ਗਈਆਂ। ਚੱਲ ਬਈ, ਬਾਕੀ ਮਿਲਦੇ ਆ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਗੋਲਗੱਪੇ ਖਾ ਲਓ ਗਾਇਸ।
ਕਰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਹੈ ਗਾਇਸ, ਮਿਲਦੇ ਆ ਅਗਲੀ ਵੀਡੀਓ 'ਚ। Till then bye bye, take care. Next location Instagram ਤੇ ਫੋਲੋ ਕਰ ਲਓ, ਉਹ ਤੇ ਸੂਨ ਪਾ ਰਿਹਾ ਮੈਂ। ਤੇ ਅਗਲੇ ਮਹੀਨੇ ਜਾਣਾ ਮੈਂ, ਤੇ ਸੌਰੀ ਏਸੀ ਮਹੀਨੇ ਜਾਣਾ ਕੋਈ ਵੀਹ ਤਰੀਕ ਨੂੰ। ਬਾਕੀ ਤੁਸੀਂ ਗੈਸ ਕਰਕੇ ਕਮੈਂਟ 'ਚ ਦੱਸੋ ਕਿੱਥੇ ਜਾਣਾ ਆਪਾਂ। ਮਿਲਦੇ ਹਾਂ।